ਸਤਿ ਸ਼੍ਰੀ ਅਕਾਲ ਜੀ ਸਾਰੇ ਪੰਜਾਬੀਆਂ ਨੂੰ। ਦੋਸਤੋ, ਅਹ ਕਿਸਾਨ ਵਿਰੋਧੀ ਜਿਹੜੇ ਆਰਡੀਨੈਂਸ ਆਏ ਨੇ, ਉਹਨਾਂ ਦੇ ਵਿਰੁੱਧ ਪੂਰਾ ਪੰਜਾਬ ਜਿਹੜਾ ਸੜਕਾਂ ਤੇ ਉਤਰਿਆ ਹੋਇਆ ਹੈ। ਭਾਵੇਂ ਉਹ ਕਿਸਾਨ ਨੇ, ਭਾਵੇਂ ਉਹ ਮਜ਼ਦੂਰ ਨੇ, ਭਾਵੇਂ ਉਹ ਵਪਾਰੀ ਨੇ, ਦੁਕਾਨਦਾਰ ਨੇ, ਔਰ ਇੱਕ ਲੋਕ ਲਹਿਰ ਇਹ ਬਣ ਚੁੱਕੀ ਹੈ। ਅਹ ਹਰ ਕੋਈ ਅਹ ਜਿਹੜਾ ਆਪਣੇ ਆਪਣੇ ਤਰੀਕੇ ਨਾਲ ਇਸ ਵਿਰੋਧ ਪ੍ਰਦਰਸ਼ਨ ਦੇ ਵਿੱਚ ਆਪਣਾ ਆਪਣਾ ਯੋਗਦਾਨ ਪਾ ਰਿਹਾ। ਮੈਂ ਤੁਹਾਨੂੰ ਇੱਕ ਬਹੁਤ ਗੰਭੀਰ ਮਸਲੇ ਤੇ ਅੱਜ ਛੋਟੀ ਜਿਹੀ ਜਾਣਕਾਰੀ ਦੇਣੀ ਚਾਹੂੰਗਾ। ਜੋ ਅਸੀਂ ਅਪੀਲ ਕੀਤੀ ਸੀ ਅਹ ਪਿੰਡਾਂ ਦੀਆਂ ਪੰਚਾਇਤਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਕਿ ਗ੍ਰਾਮ ਸਭਾ ਬੁਲਾਓ, ਗ੍ਰਾਮ ਸਭਾ ਦਾ ਜਿਹੜਾ ਇਜਲਾਸ ਬੁਲਾ ਕੇ ਇਹਨਾਂ ਮਤਿਆਂ ਤੇ ਵਿਚਾਰ ਵਟਾਂਦਰੇ ਕਰਨ ਲਈ ਤੁਸੀਂ ਗ੍ਰਾਮ ਸਭਾ ਬੁਲਾਓ, ਤੇ ਬਹੁ ਸੰਮਤੀ ਜਦੋਂ ਇਹਨਾਂ ਮਤਿਆਂ ਨੂੰ ਰੱਦ ਕਰ ਦਿੰਦੀ ਹੈ ਤਾਂ ਫਿਰ ਗ੍ਰਾਮ ਸਭਾ ਦੇ ਉਸ ਮਤੇ ਨੂੰ ਜਿਹੜਾ ਪਾਸ ਹੋਇਆ ਚੈਲੰਜ ਨਹੀਂ ਕੀਤਾ ਜਾ ਸਕਦਾ ਕਿਤੇ ਹੋਰ। ਸੋ ਇਸ ਕਰਕੇ ਮੇਰੇ ਕੋਲੇ ਬਹੁਤ ਸਾਰੇ ਫੋਨ ਆਏ, ਕੁਝ ਲੋਕ ਜਾਣਕਾਰੀਆਂ ਲੈਣੀਆਂ ਚਾਹੁੰਦੇ ਸੀ। ਮੈਂ ਬਹੁਤ ਹੀ ਸੌਖੇ ਤਰੀਕੇ ਨਾਲ, ਸਰਲ ਤਰੀਕੇ ਨਾਲ ਉਹ ਜਾਣਕਾਰੀਆਂ ਦੇਣੀਆਂ ਚਾਹੁੰਦਾ। ਨੰਬਰ ਇੱਕ, ਗ੍ਰਾਮ ਸਭਾ ਕੀ ਹੈ? ਪਿੰਡ ਦਾ ਹਰ ਇੱਕ ਵੋਟਰ ਜਿਹਦੀ ਉਮਰ ਅਠਾਰਾਂ ਸਾਲ ਤੋਂ ਉੱਪਰ ਹੈ, ਉਹ ਆਪਣੇ ਪਿੰਡ ਦੀ ਗ੍ਰਾਮ ਸਭਾ ਦਾ ਆਪਣੇ ਆਪ ਹੀ ਮੈਂਬਰ ਹੁੰਦਾ ਹੈ, ਤੇ ਪਿੰਡ ਦੇ ਸਰਪੰਚ ਨੂੰ ਇਹ ਅਧਿਕਾਰ ਹੁੰਦਾ ਹੈ ਕਿ ਉਹ ਜਦੋਂ ਮਰਜ਼ੀ ਪੰਜ ਸੱਤ ਦਿਨ ਦਾ ਨੋਟਿਸ ਦੇ ਕੇ ਤੇ ਉਹ ਪਿੰਡ ਦੀ ਜਿਹੜੀ ਗ੍ਰਾਮ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾ ਸਕਦਾ ਹੈ। ਤੇ ਜੇ ਖੁਦਾ ਨਾ ਖਾਸਤਾ ਕੋਈ ਸਰਪੰਚ ਨਹੀਂ ਮੰਨਦਾ ਕਿ ਮੈਂ ਨਹੀਂ ਬੁਲਾਉਂਦਾ, ਤਾਂ ਉਸ ਪਿੰਡ ਦੇ ਵੀਹ ਪਰਸੈਂਟ ਵੋਟਰ, ਜੇ ਸੌ ਵੋਟਾਂ ਨੇ ਉਸ ਪਿੰਡ 'ਚ, ਤਾਂ ਵੀਹ ਵੋਟਰ ਜਿਹੜੇ ਨੇ ਉਹ ਲਿਖ ਕੇ ਬੀਡੀਓ ਨੂੰ, ਬਲਾਕ ਡਿਵੈਲਪਮੈਂਟ ਅਫਸਰ ਨੂੰ ਦੇ ਦੇਣ, ਤਾਂ ਗ੍ਰਾਮ ਸਭਾ ਉਹਨਾਂ ਨੂੰ ਵੀ ਬੁਲਾਉਣੀ ਪੈਂਦੀ ਹੈ। ਸੋ ਜਦੋਂ ਗ੍ਰਾਮ ਸਭਾ ਦਾ ਨੋਟਿਸ ਜਿਹੜਾ ਹੈ, ਇਹ ਮੈਂ ਇੱਥੇ ਖਾਸ ਤੌਰ ਤੇ ਦੱਸਣਾ ਚਾਹੁੰਦਾ ਕਿ ਉਹ ਕਾਰਵਾਈ ਰਜਿਸਟਰ ਦੇ ਵਿੱਚ ਪਹਿਲਾਂ ਏਜੰਡਾ ਮਤਾ ਪਾ ਦਿੱਤਾ ਜਾਂਦਾ ਹੈ ਕਿ ਇਸ ਪਿੰਡ ਦੇ ਵਿੱਚ ਇੰਨੀ ਤਰੀਕ ਨੂੰ ਗ੍ਰਾਮ ਸਭਾ ਦਾ ਵਿਸ਼ੇਸ਼ ਜਿਹੜਾ ਇਜਲਾਸ ਹੈ, ਖੇਤੀ ਆਰਡੀਨੈਂਸਾਂ ਤੇ ਵਿਚਾਰ ਵਟਾਂਦਰਾ ਕਰਨ ਲਈ ਸੱਦਿਆ ਜਾਂਦਾ ਹੈ। ਸਰਪੰਚ ਨੂੰ ਕਿਸੇ ਅਫਸਰ ਤੋਂ, ਕਿਸੇ ਏਡੀਸੀ ਤੋਂ, ਕਿਸੇ ਬਲਾਕ ਡਿਵੈਲਪਮੈਂਟ ਅਫਸਰ ਤੋਂ ਇਜਾਜ਼ਤ ਲੈਣ ਦੀ ਲੋੜ ਨਹੀਂ। ਸਰਪੰਚ ਨੇ ਸਿਰਫ ਉਹਨਾਂ ਨੂੰ ਦੱਸਣਾ ਹੈ ਕਿ ਸਾਡੇ ਪਿੰਡ ਦੀ ਗ੍ਰਾਮ ਸਭਾ ਦਾ ਇਜਲਾਸ ਇੰਨੀ ਤਰੀਕ ਨੂੰ ਇੰਨੇ ਵਜੇ ਇਸ ਜਗ੍ਹਾ ਤੇ ਹੋਊਗਾ। ਤੇ ਇਨ ਦਾ ਮੀਨ ਟਾਈਮ ਉਸ ਏਜੰਡੇ ਨੂੰ ਜਿਹੜਾ ਗ੍ਰਾਮ ਸਭਾ ਦਾ ਜਿਹੜਾ ਨੋਟਿਸ ਹੈ ਉਹਨੂੰ ਦੇਣ ਤੇ ਗ੍ਰਾਮ ਸਭਾ ਨੂੰ ਬੁਲਾਉਣ ਤੱਕ ਜਿੰਨਾ ਗੈਪ ਹੈ ਚਾਰ ਪੰਜ ਛੇ ਸੱਤ ਦਿਨਾਂ ਦਾ, ਤਾਂ ਮੁਨਿਆਦੀ ਕੀਤੀ ਜਾਊਗੀ। ਭਾਵੇਂ ਉਹ ਢੋਲ ਵਜਾ ਕੇ ਵੀ ਕੀਤੀ ਜਾ ਸਕਦੀ ਹੈ, ਸਾਰੇ ਪਿੰਡ 'ਚ ਦੱਸਿਆ ਜਾ ਸਕਦਾ। ਉਹ ਕਿਸੇ ਰਿਕਸ਼ੇ ਤੇ, ਆਟੋ ਆਟੋ ਤੇ ਸਪੀਕਰ ਲਾ ਕੇ ਵੀ ਅਨਾਉਂਸਮੈਂਟ ਕੀਤੀ ਜਾ ਸਕਦੀ ਹੈ, ਜਾਂ ਗੁਰੂ ਘਰ ਦੇ ਸਪੀਕਰਾਂ 'ਚੋਂ ਵੀ ਕੀਤੀ ਜਾ ਸਕਦੀ ਹੈ। ਤੇ ਜਦੋਂ ਗ੍ਰਾਮ ਸਭਾ ਹੋਈ ਤਾਂ ਪਿੰਡ ਦਾ ਹਰੇਕ ਜਿਹੜਾ ਵੋਟਰ ਹੈ ਉਹ ਉੱਥੇ ਜਾ ਸਕਦਾ। ਉੱਥੇ ਜਿਹੜਾ ਮਤਾ ਹੈ ਜੇ ਉਹ ਬਹੁਸੰਮਤੀ ਇਹਨਾਂ ਖੇਤੀ ਆਰਡੀਨੈਂਸਾਂ ਦੇ ਖਿਲਾਫ ਹੈ ਕਿ ਹਾਂ, ਅਸੀਂ ਇਹ ਜਿਹੜੇ ਰੱਦ ਕਰਦੇ ਹਾਂ ਇਹਨਾਂ ਬਿੱਲਾਂ ਨੂੰ, ਸਾਡੇ ਪਿੰਡ 'ਚ ਲਾਗੂ ਨਹੀਂ ਹੋਣੇ ਚਾਹੀਦੇ, ਤਾਂ ਗ੍ਰਾਮ ਸਭਾ ਦਾ ਫੈਸਲਾ ਬਹੁਸੰਮਤੀ ਨਾਲ ਉਹ ਵੀ ਕਾਰਵਾਈ ਰਜਿਸਟਰ ਤੇ ਲਿਖਣਾ ਜ਼ਰੂਰੀ ਹੈ। ਮੈਨੂੰ ਕੁਝ ਸਰਪੰਚਾਂ ਦੇ ਆਏ ਨੇ ਜਿਹੜੇ ਲੈਟਰ ਪੈਡ ਤੇ ਲੈਟਰ ਪੈਡ ਤੇ ਜਿਹੜਾ ਸਰਪੰਚ ਦੇ ਜਾਂ ਪੰਚਾਇਤ ਦੇ ਲੈਟਰ ਪੈਡ ਤੇ ਮਤਾ ਜਿਹੜਾ ਪਾਓਗੇ, ਉਹਦੀ ਕੋਈ ਕਾਨੂੰਨੀ ਮਾਨਤਾ ਨਹੀਂ ਹੈ। ਉਹਨੂੰ ਤਾਂ ਬਲਾਕ ਡਿਵੈਲਪਮੈਂਟ ਅਫਸਰ ਹੀ, ਐਸਡੀਐਮ ਜਾਂ ਡੀਸੀ ਜਾਂ ਏਡੀਸੀ ਹੀ ਰੱਦ ਕਰ ਸਕਦੇ ਨੇ, ਜਦ ਕਿ ਗ੍ਰਾਮ ਸਭਾ ਦਾ ਜਿਹੜਾ ਮਤਾ ਹੈ, ਜਿਹੜਾ ਪੰਚਾਇਤ ਦੇ ਕਾਰਵਾਈ ਰਜਿਸਟਰ 'ਚ ਪੈ ਗਿਆ, ਉਹਨੂੰ ਕੋਈ ਚੁਣੌਤੀ ਨਹੀਂ ਦੇ ਸਕਦਾ। ਸੋ ਇਹ ਗੱਲ ਧਿਆਨ ਰੱਖਣੀ ਹੈ। ਲੈਟਰ ਪੈਡ ਤੇ ਜਿਹੜਾ ਮਤਾ ਪਾਉਂਗੇ, ਉਹ ਤਾਂ ਕਿਤੇ ਵੀ ਰੱਦ ਹੋ ਸਕਦਾ, ਉਹਨੂੰ ਚੁਣੌਤੀ ਦਿੱਤੀ ਜਾ ਸਕਦੀ ਹੈ। ਜਿਹੜਾ ਕਾਰਵਾਈ ਰਜਿਸਟਰ ਹੈ, ਉਹਦੇ ਵਿੱਚ ਇਹ ਮਤਾ ਪਾਣਾ ਜ਼ਰੂਰੀ ਹੈ। ਗ੍ਰਾਮ ਸਭਾ ਦੇ ਨਾਲ ਨਾਲ ਵਾਰਡ ਸਭਾ ਵੀ ਬੁਲਾਈ ਜਾ ਸਕਦੀ ਹੈ। ਜਿਵੇਂ ਕੁਝ ਵੱਡੇ ਪਿੰਡ ਨੇ, ਉੱਥੇ ਨਗਰ ਕੌਂਸਲ ਹੈ, ਤਾਂ ਉਹ ਆਪਣੀ ਵਾਰਡ ਸਭਾ ਬੁਲਾ ਕੇ ਇਹ ਮਤਾ ਜਿਹੜਾ ਉਹਨੂੰ ਰੱਦ ਕਰ ਸਕਦੇ ਨੇ, ਇਹ ਜਿਹੜਾ ਆਰਡੀਨੈਂਸ ਜਿਹੜਾ ਆਇਆ। ਸੋ ਦੋ ਗੱਲਾਂ ਕਲੀਅਰ ਹੋ ਗਈਆਂ। ਇੱਕ, ਸਰਪੰਚ ਜਦੋਂ ਮਰਜ਼ੀ ਗ੍ਰਾਮ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾ ਸਕਦਾ, ਸਿਰਫ ਨੋਟਿਸ ਦੇਣਾ ਹੁੰਦਾ ਉਹਨੇ। ਤੇ ਨੰਬਰ ਦੋ ਤੇ ਜ਼ਰੂਰੀ ਹੈ ਕਿ ਜਿਹੜਾ ਗ੍ਰਾਮ ਸਭਾ ਦੇ ਵਿੱਚ ਫੈਸਲਾ ਹੋਇਆ, ਉਹਨੂੰ ਪੰਚਾਇਤ ਦੀ ਕਾਰਵਾਈ ਰਜਿਸਟਰ ਦੇ ਵਿੱਚ ਜ਼ਰੂਰ ਦਰਜ ਕੀਤਾ ਜਾਵੇ ਤੇ ਐਸਡੀਐਮ ਦੇ ਥਰੂ ਆਪਣੇ ਐਸਡੀਐਮ ਨੂੰ ਜਦੋਂ ਤੁਸੀਂ ਉਹਦੀ ਕਾਪੀ ਦੇ ਦੋਗੇ, ਤਾਂ ਤੁਸੀਂ ਮੰਗ ਪੱਤਰ ਦੇ ਸਕਦੇ ਹੋ ਨਾਲ ਕਿ ਇਹਨੂੰ ਪ੍ਰਧਾਨ ਮੰਤਰੀ ਨੂੰ ਭੇਜਿਆ ਜਾਵੇ। ਜਦੋਂ ਤੇਰਾਂ ਹਜ਼ਾਰ ਚੌਦਾਂ ਹਜ਼ਾਰ ਪੰਚਾਇਤਾਂ ਦੇ ਪੰਜਾਬ ਚੋਂ ਗ੍ਰਾਮ ਸਭਾ ਦੇ ਮਤੇ ਬਹੁਸੰਮਤੀ ਨਾਲ ਇਹਨਾਂ ਬਿੱਲਾਂ ਦੇ ਖਿਲਾਫ ਪਾਸ ਕੀਤੇ ਹੋਏ ਪ੍ਰਧਾਨ ਮੰਤਰੀ ਜਾਂ ਰਾਸ਼ਟਰਪਤੀ ਦੀ ਡਾਕ ਦੇ ਵਿੱਚ ਗਏ, ਤਾਂ ਇਹ ਪਤਾ ਲੱਗੂਗਾ ਕਿ ਲੋਕ ਕਿੰਨੇ ਵਿਰੁੱਧ ਨੇ। ਤੇ ਕੱਲ ਨੂੰ ਕੋਈ ਜਥੇਬੰਦੀ ਜਾਂ ਕੋਈ ਵੀ ਬੰਦਾ ਸੁਪਰੀਮ ਕੋਰਟ ਦੇ ਵਿੱਚ ਇਹਨਾਂ ਜਿਹੜੇ ਆਰਡੀਨੈਂਸ ਜਾਰੀ ਹੋਏ ਨੇ ਉਹਨਾਂ ਦੇ ਖਿਲਾਫ ਜਾਂਦਾ, ਤਾਂ ਇਹ ਬਹੁਤ ਹੀ ਵੱਡਾ ਇੱਕ ਕਾਨੂੰਨੀ ਦਸਤਾਵੇਜ਼ ਦੇ ਤੌਰ ਤੇ ਮੰਨਿਆ ਜਾਊਗਾ, ਜਦ ਕਿ ਲੈਟਰ ਪੈਡ ਨੂੰ ਮਾਨਤਾ ਨਹੀਂ ਹੋਵੇਗੀ। ਸੋ ਕੋਈ ਹੋਰ ਵੀ ਜੇ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਅਠਾਨਵੇਂ ਸੱਤ ਸੌ ਤਰੇਹਠ ਸਤਾਹਠ ਇੱਕ ਸੌ ਸੋਲਾਂ ਇਹ ਨੰਬਰ ਹੈ, ਤੁਸੀਂ ਉਹਦੇ ਤੇ ਸਾਨੂੰ ਫੋਨ ਕਰਕੇ ਉਹਦੀ ਜਾਣਕਾਰੀ ਦੇ ਸਕਦੇ ਹੋ ਤੇ ਜਦ ਕੋਈ ਜਾਣਕਾਰੀ ਲੈ ਸਕਦੇ ਹੋ ਕਿ ਅਸੀਂ ਕੀ ਕੀਤਾ ਜਾਂ ਕੀ ਕਰਨਾ ਚਾਹੁੰਦੇ ਹਾਂ। ਫਿਰ ਨੰਬਰ ਰਿਪੀਟ ਕਰ ਦੇਣਾ, ਨੌਂ ਅੱਠ ਸੱਤ ਛੇ ਤਿੰਨ ਛੇ ਸੱਤ ਇੱਕ ਇੱਕ ਛੇ, ਅਠਾਨਵੇਂ ਸੱਤ ਸੌ ਤਰੇਹਠ ਸਤਾਹਠ ਇੱਕ ਸੌ ਸੋਲਾਂ ਤੇ ਤੁਸੀਂ ਸਾਡੇ ਨਾਲ ਜਾਣਕਾਰੀ ਸਾਂਝੀ ਵੀ ਕਰ ਸਕਦੇ ਹੋ। ਸਾਥੋਂ ਕੋਈ ਇਸ ਸੰਬੰਧੀ ਜਾਣਕਾਰੀ ਲੈਣੀ ਆ, ਉਹ ਲੈ ਵੀ ਸਕਦੇ ਹੋ। ਗ੍ਰਾਮ ਸਭਾ ਬੁਲਾਓ, ਪਿੰਡ ਬਚਾਓ, ਵਾਰਡ ਸਭਾ ਬੁਲਾਓ, ਨਗਰ ਬਚਾਓ ਦੇ ਜਿਹੜੇ ਮੁਹਿੰਮ ਤਹਿਤ ਇਹਨੂੰ ਆਪਾਂ ਲੋਕ ਲਹਿਰ ਬਣਾਈਏ, ਤਾਂ ਕਿ ਆਪਾਂ ਸਰਕਾਰਾਂ ਨੂੰ ਦੱਸ ਸਕੀਏ ਕਿ ਜਿਹੜੀ ਪੰਚਾਇਤ ਹੈ, ਗ੍ਰਾਮ ਪੰਚਾਇਤ ਹੈ, ਗ੍ਰਾਮ ਸਭਾ ਹੈ, ਉਹ ਰਾਜਨੀਤੀ ਦਾ ਧੁਰਾ ਹੈ, ਉਹ ਜੜ ਹੈ। ਤੇ ਜੇ ਜੜ੍ਹਾਂ ਹੀ ਇਜਾਜ਼ਤ ਨਹੀਂ ਦੇਣਗੀਆਂ ਤਾਂ ਫਿਰ ਟਾਹਣੀਆਂ ਤੇ ਪੱਤੇ ਉਹਨਾਂ ਦੀ ਕੋਈ ਮਜਾਲ ਨਹੀਂ ਕਿ ਉਹ ਆਪਣੇ ਮਰਜ਼ੀ ਦੇ ਨਾਲ ਉੱਗਣ ਜਾਂ ਆਪਣੀ ਮਰਜ਼ੀ ਦੇ ਫਲ ਲਾਉਣ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।